ਪਾਣੀ ਪੂਣੀ ਗਰਮ ਕਰ ਦੋ।
ਪਾਣੀ ਪੂਣੀ ਗਰਮ ਆ, ਨਹਾ ਲੈ, ਸੁਸਤੀ ਲਾਹ ਲੈ। ਦਲਿੱਦਰ ਦਿਆ ਮਾਰਿਆ।
ਪਾਣੀ ਮੇਰਾ ਪਾ ਦੇ, ਨਾਲੇ ਤੌਲੀਆ ਰੱਖ ਦੇ।
ਸਾਰਾ ਕੁਝ ਰੱਖਿਆ ਪਿਆ, ਤੂੰ ਨਹਾ ਲੈ ਆਪਦਾ। ਬਾਹਰ ਹੀ ਨਹਾ ਕੇ ਤੇ ਕੰਮ ਕਰਦੇ ਚਲਾ ਜਾ।
ਕੰਮ ਭਾਈ ਡਾਕਟਰ ਨੇ ਕਿਹਾ ਤੂੰ ਨਹਾਉਣਾ ਨੀਗਾ।
ਡਾਕਟਰ ਤਾਂ ਬਹੁਤ ਕੁਝ ਕਹਿੰਦੇ ਆ, ਡਾਕਟਰ ਤਾਂ ਕਹਿੰਦੇ ਖਾਇਆ ਵੀ ਨਾ ਕਰੋ, ਖਾਣ ਨੂੰ ਵੀ ਕਹਿ ਦਿਆ ਕਰ।
ਉਹ ਤਾਂ ਭਾਈ ਤੂੰ 10 ਰੋਟੀਆਂ ਖਾ ਕੇ ਤੇ ਪੈ ਜਾਣਾ ਤੇ।
ਕਿਹੜਾ ਡਾਕਟਰ? ਮੇਰੀ ਗੱਲ ਕਰਾ ਡਾਕਟਰ ਨੂੰ। ਸਨੇ ਡਾਕਟਰ ਨੂੰ ਘਰੋਂ ਬਾਹਰ ਭਜਾਊ, ਸਨੇ ਤੈਨੂੰ ਭਜਾਊ।
ਉਹ ਆਂਹਦਾ ਤੂੰ 5 ਦਿਨ ਕਿਸੇ ਨੂੰ ਮੂੰਹ ਨਹੀਂ ਵਿਖਾਉਣਾ ਤੇ ਮੂੰਹ ਢੱਕ ਕੇ ਪੈ ਜਾਣਾ ਬਸ।
ਮੂੰਹ ਢੱਕ ਕੇ ਫਿਰ 5 ਦਿਨ ਰੋਟੀ ਵੀ ਨਹੀਂ ਮਿਲਣੀ ਤੇ ਰੋਟੀ ਵੀ ਨਹੀਂ 5 ਦਿਨ ਖਾਣੀ।
ਰੋਟੀਆਂ ਤਾਂ ਉਹਨੇ ਮੈਨੂੰ ਕਿਹਾ 10 ਖਾ ਲਿਆ ਕਰ।
ਨਾ ਨਾ, ਨਹਾਉਣਾ ਨਹੀਂ ਤੇ ਰੋਟੀਆਂ ਨਹੀਂ ਮਿਲਣੀਆਂ। ਆਪਦਾ ਭਾਲ ਲੈ ਰੋਟੀਆਂ ਬਾਹਰੋਂ ਕਿਤੇ। ਚੱਲ ਨਿਕਲ ਬਾਹਰ।
ਡਾਕਟਰਾਂ ਦਾ ਘਰਾਂ ਵਾਲੀ ਵੀ ਬਦਲ ਦੇ।
ਘਰ ਵਾਲੀ ਵੀ ਭਾਲ ਲਿਆ ਨਵੀਂ, ਘਰ ਵਾਲੀ ਕਿਹੜਾ ਮੈਂ ਭਾਲ ਦੇਣੀ ਤੈਨੂੰ? ਐਡੀ ਵੀ ਕੀ ਗੱਲ ਆ, ਬੱਚੇ ਵੀ ਨਵੇਂ ਭਾਲ ਲੈ, ਘਰ ਵਾਲੀ ਵੀ ਨਵੀਂ ਭਾਲ ਲੈ।
ਉਹ ਆਂਹਦਾ 10 ਕੁ ਦਿਨ ਬਦਲ ਦੇ ਤੇ ਤੇਰਾ ਕਾਰੋਬਾਰ
ਡਾਕਟਰ ਕਹਿੰਦੇ 10 ਦਿਨ ਤੂੰ ਬਦਲ ਦੇ, 10 ਦਿਨਾਂ ਬਾਅਦ ਫੇਰ ਨਵੀਂ ਲੈ ਆਈ।
ਉਹ ਡਾਕਟਰ ਦਾ ਜਦੋਂ ਮੁੜਿਆ ਆਉਂਦਾ ਸੀ, ਇੱਕ ਬਾਬਾ ਮਿਲਿਆ, ਉਹ ਮੈਨੂੰ ਆਂਹਦਾ ਵੀ ਤੇਰੇ ਕੰਮ ਕਾਰ ਸਿੱਧੇ ਹੋ ਜਾਣਗੇ ਤੇ ਘਰਾਂ ਵਾਲੀ ਬਦਲ ਦੇ।
ਘਰ ਵਾਲੀ ਕਹਿੰਦਾ ਬਦਲ ਦੇ, ਤੂੰ ਫਿਰ ਜਾ ਨਵੀਂ ਲੈ ਆ, ਭਾਲ ਲਿਆ।
ਹੋਰ ਭਾਈ, ਤੈਨੂੰ ਹੁਣ ਛੱਡ ਕੇ ਆਉਣਾ ਪੈਣਾ।
ਮੈਂ ਤੈਨੂੰ ਹੀ ਛੱਡ ਦੇਣਾ, ਤੂੰ ਮੈਨੂੰ ਕੀ ਛੱਡਣਾ, ਮੈਂ ਹੀ ਛੱਡ ਦੇਣੀ ਤੈਨੂੰ, ਸਣੇ ਤੇਰੇ ਬੱਚੇ ਛੱਡ ਦੇਣੀ ਆ।
ਫੇਰ ਤਾਂ ਮੇਰਾ ਖਰਚਾ ਘਟ ਜੂਗਾ।
ਨਾ ਨਾ, ਬੱਚੇ ਵੀ ਤੇਰੇ ਛੱਡ ਦੇਣੀ, ਤੈਨੂੰ ਵੀ ਛੱਡ ਦੇਣੀ ਬਸ।
ਉਹ ਖਰਚਾ ਖੁਰਚਾ ਘਟ ਜੂਗਾ, ਲੈ ਜੀਂ ਨਾਲ ਹੀ।
ਨਾਲ ਕਿਉਂ ਲੈ ਕੇ ਜਾ, ਮੈਂ ਕਿਹੜਾ ਇੱਥੇ।
ਉਹ ਜਿੰਨਾ ਚਿਰ ਮੈਂ ਠੀਕ ਨਹੀਂ ਹੁੰਦਾ।
ਨਾ ਨਾ, ਫਿਰ ਤੂੰ ਨਵੇਂ ਬੱਚੇ ਭਾਲ ਲੈ, ਜਿਹੜੀ ਆਊਗੀ ਬੱਚੇ ਨਾਲ ਲੈ ਕੇ ਆਊਗੀ। ਪਾਣੀ ਉੱਬਲ ਉੱਬਲ ਕਮਲਾ ਹੋ ਗਿਆ, ਨਹਾ ਲੈ। ਪਤੀਲਾ ਭਰਿਆ ਪਿਆ, ਪਤੀਲਾ ਹੀ ਲੈ ਜਾ ਪਾਣੀ ਦਾ।
ਪਤੀਲਾ ਭਾਈ ਬਾਹਰ ਰੱਖ ਦੋ।
ਪਤੀਲਾ ਤਾਂ ਰੱਖ ਹੀ ਸਕਣਾ ਯਾਰ, ਪਤੀਲਾ ਵੀ ਡਾਕਟਰ ਨੇ ਮਨਾ ਕੀਤਾ ਤੈਨੂੰ। ਪਾਣੀ ਆਪਦਾ ਬਾਹਰ। ਸਾਨੂੰ ਤਾਂ ਇੰਨੇ ਕੰਮ ਆ, ਤੈਨੂੰ ਕਿਹੜਾ ਕੰਮ ਆ? ਤੈਨੂੰ ਤਾਂ ਰੋਟੀਆਂ ਖਾ ਲਈਆਂ ਤਾਂ ਬਸ ਪੈ ਗਏ, ਹੋਰ ਤਾਂ ਕੋਈ ਕੰਮ ਹੈ ਨਹੀਂ।
ਮੈਂ ਯਾਤਰਾ ਕਰਨ ਚੱਲਿਆ।
ਤੂੰ ਯਾਤਰਾ ਕਰ ਗੰਦੂ, ਕੰਮ ਦੀ ਯਾਤਰਾ ਕਰ।
ਭਾਈ ਲੀੜੇ ਫੜਾਇਆ ਮੇਰੇ ਪ੍ਰੈਸ ਕਰਕੇ।
ਲੀੜੇ ਲੂੜੇ ਕੋਈ ਨਹੀਂ ਹੈਗੇ, ਏਦਾਂ ਹੀ ਪਾਉਣੇ ਤਾਂ ਪਾ, ਨਹੀਂ ਤੇ ਚੱਲ ਤੂੰ ਲੀੜਿਆਂ ਤੋਂ ਬਿਨਾਂ। ਪਜਾਮਾ, ਕੁੜਤਾ ਪਜਾਮਾ ਪਾ ਲੈ ਆਪਦਾ ਜਿਹੜਾ ਪਿਆ ਹੈ।
ਉਹ ਮੈਂ ਯਾਤਰਾ ਤੇ ਜਾਣਾ ਬਾਬਿਆਂ ਨਾਲ।
ਕੋਈ ਨਹੀਂ, ਬਾਬਿਆਂ ਨੂੰ ਵੀ ਕਹਿਣਾ ਬਾਬਾ ਇਹ ਕੰਮ ਨਹੀਂ ਕਰਦਾ। ਜਿੱਥੇ ਯਾਤਰਾ ਹੋਈ ਉੱਥੇ ਤੈਨੂੰ ਕੱਪੜੇ ਵੀ ਮਿਲ ਜਾਂਦੇ।
ਬਾਬਿਆਂ ਨੇ ਤਾਂ ਬਹੁਤ ਕੰਮ ਕਰੇ ਨਾ, ਬਾਬਿਆਂ ਨੇ ਤੇ ਕਰੇ ਹੀ ਨਹੀਂ ਹੁੰਦਾ। ਬਾਬਿਆਂ ਨੇ ਕਿਹੜਾ ਤੈਨੂੰ ਰੋਟੀਆਂ ਦੇ ਦੇਣੀਆਂ ਪੱਕੀਆਂ ਪਕਾਈਆਂ।
ਉਹ ਭਾਈ, ਉਹ ਦੇ ਤੂੰ ਖਪਿਆ ਨਾ ਕਰ ਤੇ ਕਿਸੇ ਦਿਨ ਤੇਰੇ ਬੇੜੇ ਪਾਰ ਹੋ ਜਾਣੇ ਆ।
ਤੇਰੇ ਤਾਂ ਬੇੜੇ ਪਾਰ ਹੋ ਜਾਣ, ਸਾਡਾ ਤਾਂ ਨਾ ਭਾ ਬੇੜਾ ਤੂੰ ਇੱਕ ਚਲਾ ਜਾ ਬਸ। ਨਾਲੇ ਕੱਲ ਨੂੰ ਲੀੜੇ ਕੱਪੜੇ ਅਸੀਂ ਨਹੀਂ ਧੋਣੇ ਤੇਰੇ, ਜਿੱਥੋਂ ਮਰਜ਼ੀ ਧਵਾਈ, ਜਿਹੜੀ ਲਿਆਉਣੀ ਹੁੰਦੀ ਤੂੰ ਧਵਾ ਲਈ ਕੱਪੜੇ।
ਉਹ ਪਹਾੜਾਂ ਪੂੜਾਂ 'ਚ ਜਾਊਂਗਾ, ਉਧਰੋਂ ਲੱਭ ਕੇ ਲਿਆਉਂਗਾ।
ਲੈ ਆਈ ਕੱਪੜੇ ਵੀ ਉਸੇ ਤੋਂ ਧਵਾ ਲਈ, ਲੈ ਜੀ ਕੱਪੜੇ ਨਾਲ ਹੀ।
ਉਹ ਸੰਤਾਂ ਦੀ ਸੇਵਾ ਕਰੂਗੀ ਫਿਰ।
ਉਹ ਸੰਤਾਂ ਦੀ ਕਰੇ, ਸਾਡੀ ਇਧਰ ਮੇਵਾ ਨਾ ਹੁੰਦੀ ਜਾਵੇ। ਇਹਨੂੰ ਵਿਹਲੇ ਨੂੰ ਕੰਮ ਹੈ ਨਹੀਂ ਤੇ ਦਿਹਾੜੀਆਂ ਤੋਂ ਡਰਦਾ ਹੈ, ਕੰਮ ਨਾ ਕਰਨਾ ਪੈ ਜੇ, ਰੋਟੀਆਂ ਭਾਲਦਾ ਵਿਹਲਾ, ਰੋਟੀਆਂ ਮਿਲੀਆਂ ਜਾਣ ਇਹਨੂੰ।
ਉਹ ਬਾਬਿਆਂ ਨੇ ਕਿਹਾ ਤੂੰ ਕੰਮ ਨਹੀਂ ਕਰਨਾ।
ਬਾਬੇ ਦਾ ਬਹੁਤ ਕੁਛ ਕਹਿੰਦੇ ਹੈ, ਬਾਬਿਆਂ ਨੇ ਤੂੰ ਖਾ ਲਿਆ ਕਰ ਰੋਟੀਆਂ ਤਾਂ ਉੱਥੇ ਹੀ ਜਾ। ਨਾ ਅਸੀਂ ਰੋਟੀਆਂ ਦੇਈਏ, ਨਾ ਅਸੀਂ ਲੀੜਾ ਕੱਪੜਾ ਧੋ ਕੇ ਦੇਈਏ। ਹੁਣ ਨਹਾਵੀਂ ਵੀ ਉੱਥੇ ਹੀ ਚੰਗਾ। ਮੈਨੂੰ ਤਾਂ ਇਹਦੇ ਲੱਛਣ ਜਿਹਾ ਨਹੀਂ ਸਹੀ ਲੱਗਦੇ, ਕਿਤੇ ਬਾਬਿਆਂ ਨਾਲ ਰਹਿੰਦਾ, ਕਿਤੇ ਸੱਚੀ ਨਾ ਬੁੜੀ ਲੈ, ਮੈਨੂੰ ਤਾਂ ਟੈਨਸ਼ਨ ਹੀ ਪਈ ਹੋਈ ਆ।